ਹਾਂਜੀ, ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਵਿੰਦਰ ਸਿੰਘ। ਅੱਜ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਥਾਨ ਤੇ ਜਿਹੜਾ ਮਾਛੀਵਾੜਾ ਸਾਹਿਬ ਵਿਖੇ ਖਰੀਦਿਆ ਗਿਆ, ਉੱਥੇ ਨਿਸ਼ਾਨ ਸਾਹਿਬ ਦੀ ਜਿਹੜੀ ਵਸਤਰ ਚੜਾਇਆ ਗਿਆ ਵਾ ਤੇ ਆਉਣ ਵਾਲੀ 18 ਤਰੀਕ ਨੂੰ, 18 ਫਰਵਰੀ ਨੂੰ ਇੱਥੇ ਬਹੁਤ ਵੱਡਾ ਸਮਾਗਮ ਕਰਾਇਆ ਜਾ ਰਿਹਾ ਵਾ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇੱਥੇ ਇੱਕ ਵੱਡਾ ਸਮਾਗਮ ਕਰਵਾਇਆ ਜਾ ਰਿਹਾ ਵਾ ਤੇ ਸਮੂਹ ਮਾਈ ਭਾਈ ਤੇ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਸਮਾਗਮ ਵਿੱਚ ਪਹੁੰਚਣ ਦੀ ਬੇਨਤੀ ਆ। ਤੇ ਆਪਣਾ ਸਥਾਨ ਜਿਹੜਾ ਆ ਸਮਰਾਲਾ ਰੋਡ, ਹੰਡਾਈ ਏਜੰਸੀ ਦੇ ਬੈਕ ਸਾਈਡ ਤੇ, ਤੇ ਜਰੂਰ ਸਾਰਿਆਂ ਨੇ ਪਹੁੰਚਣਾ ਹੈ 18 ਤਰੀਕ ਤੇ।
ਅੱਛਾ, ਐਂ ਦੱਸ ਦਿਓ ਵੀ ਗੁਰੂ ਘਰ ਦੀ ਵੀ ਉਸਾਰੀ ਹੋਣੀ ਹੈ?
ਹਾਂਜੀ, ਇਸ ਦਿਨ ਸੁਖਮਨੀ ਸਾਹਿਬ ਦੇ ਪਾਠ ਦੇ ਉਪਰੰਤ ਗੁਰੂ ਘਰ ਦਾ ਨੀਂਹ ਪੱਥਰ ਵੀ ਰੱਖਿਆ ਜਾਊਗਾ।
ਕੋਈ ਸੰਗਤ ਨੂੰ ਅਪੀਲ ਕੋਈ?
ਸੰਗਤ ਨੂੰ ਵੱਧ ਤੋਂ ਵੱਧ ਅਪੀਲ ਆ ਵੀ ਜੋ ਵੀ ਤਿਲ ਫੁੱਲ ਸਾਡੀ ਕਮੇਟੀ ਵਾਸਤੇ, ਗੁਰੂ ਘਰ ਵਾਸਤੇ ਬਣਦੀ ਸੇਵਾ ਜ਼ਰੂਰ ਪਾਓ, ਤਾਂ ਕਿ ਆਪਾਂ ਇੱਥੇ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਕਿ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦਾ ਇੱਕ ਗੁਰਦੁਆਰਾ ਸਾਹਿਬ ਬਣਾ ਸਕੀਏ।
ਥੋੜਾ ਜਿਹਾ ਦੱਸ ਦਿਓ ਜੀ ਉਹਨਾਂ ਦੇ ਬਾਰੇ।
ਬਾਬਾ ਮੋਤੀ ਰਾਮ ਮਹਿਰਾ ਜੀ ਜਦੋਂ ਸਰਹੰਦ ਵਿਖੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਉੱਥੇ ਸੂਬਾ ਸਰਹੰਦ ਵੱਲੋਂ ਕੈਦ ਕੀਤਾ ਗਿਆ ਸੀਗਾ ਤੇ ਉਹਨਾਂ ਨੂੰ ਬਾਬਾ ਜੀ ਵੱਲੋਂ ਦੁੱਧ ਦੀ ਸੇਵਾ ਕੀਤੀ ਗਈ ਹੈ ਤੇ ਉਸ ਦੁੱਧ ਦੀ ਸੇਵਾ ਦੇ ਬਦਲੇ ਬਾਬਾ ਜੀ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਪੂਰੇ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀਗਾ।
ਹਾਂਜੀ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਅਮੀ ਚੰਦ।
ਅੱਜ ਦੇ ਸਮਾਗਮ ਦਾ, ਇਹ ਇਕੱਠ ਦਾ ਕੀ ਮਤਲਬ ਸੀਗਾ, ਉਹ ਦੱਸੋ ਥੋੜਾ ਜਿਹਾ।
ਅੱਜ ਦਾ ਇਕੱਠ ਇਹ ਸੀਗਾ, ਅਸੀਂ ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਦੇ ਨਾਂ ਤੇ 26 ਮਰਲੇ ਜਗ੍ਹਾ ਖਰੀਦੀ ਗਈ ਆ। ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਚੈਰੀਟੇਬਲ ਵੈਲਫੇਅਰ ਸੁਸਾਇਟੀ ਮਾਛੀਵਾੜਾ ਵੱਲੋਂ ਗੁਰੂ ਘਰ ਦੀ ਉਸਾਰੀ ਹੋਣੀ ਆ 18 ਤਰੀਕ ਨੂੰ। ਆਉਣੇ ਵਾਲੀ 18 ਤਰੀਕ ਨੂੰ ਬਾਬਾ ਜੀ ਦਾ ਸ਼ਹੀਦੀ ਦਿਨ ਮਨਾਇਆ ਜਾਣਾ। ਸੰਗਤਾਂ ਨੂੰ ਅਪੀਲ ਹੈ ਤੇ ਵੱਧ ਚੜ੍ਹ ਕੇ ਬੱਚਿਆਂ ਦੇ ਸਮੇਤ, ਪਰਿਵਾਰ ਸਮੇਤ ਇੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ। ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਸਰਹੰਦ ਵਿਖੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਕੈਦ ਕੀਤੇ ਗਏ ਸੀ, ਉਸ ਟਾਈਮ ਉਹਨਾਂ ਨੇ ਉੱਥੇ ਦੁੱਧ ਦੀ ਸੇਵਾ ਕੀਤੀ ਸੀ, ਜੋ ਕਿ ਉਹਦੇ ਬਦਲੇ ਵਜ਼ੀਰ ਖਾਨ ਨੇ ਸਾਰੇ ਪਰਿਵਾਰ ਨੂੰ ਉਹਦੇ ਕੋਹਲੂ ਵਿੱਚ ਪੜਾ ਕੇ ਸ਼ਹੀਦ ਕਰਤਾ। ਉਹਦੇ ਬਾਅਦ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ ਸ਼ਹੀਦੀ ਦਿਨ ਮਨਾਉਣੇ ਦਾ।
ਇਹ ਗੁਰੂ ਘਰ ਤੁਸੀਂ ਕਿੱਥੇ ਬਣਾ ਰਹੇ ਹੋ ਜੀ? ਉਹਦਾ ਥੋੜਾ ਸਥਾਨ ਦਾ ਨਾਂ ਦੱਸ ਦਿਓ।
ਗੁਰੂ ਘਰ ਅਸੀਂ ਉੱਥੇ ਬਣਾ ਰਹੇ ਹਾਂ, ਸਮਰਾਲਾ ਰੋਡ, ਮਾਛੀਵਾੜਾ ਸਾਹਿਬ ਹੰਡਿਆਇਆ ਕੰਪਨੀ ਦੇ ਬੈਕ ਸਾਈਡ ਤੇ ਮਨਾ ਰਹੇ ਹਾਂ।
ਕੋਈ ਸੰਗਤ ਨੂੰ ਅਪੀਲ ਕੋਈ ਤੁਹਾਡੇ ਵੱਲੋਂ?
ਸੰਗਤ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਹ ਸ਼ਹੀਦੀ ਸਮਾਗਮ ਚ ਪਹੁੰਚਣ ਦੀ ਅਪੀਲ ਕਰਦੇ ਹਾਂ। ਦੁੱਧ ਦਾ ਲੰਗਰ ਚੱਲੂਗਾ, ਗੁਰੂ ਦਾ ਲੰਗਰ ਚੱਲੂਗਾ। ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬੱਚਿਆਂ ਸਮੇਤ ਪਹੁੰਚਣ ਦੀ ਅਪੀਲ ਕਰਦੇ ਹਾਂ।
ਗੁਰੂ ਘਰ ਦੀ ਨੀਂਹ ਵੀ ਰੱਖੋਗੇ ਉਸ ਦਿਨ?
ਹਾਂ, ਉਸ ਦਿਨ ਮਹੂਰਤ ਹੋਊਗਾ ਜੀ ਗੁਰੂ ਘਰ ਦੀ ਨੀਂਹ ਦਾ।